ਮੈਂ ਜਲੰਧਰ ਦੇ ਲੋਕਾਂ ਦਾ ਜਲੰਧਰ ਦੇ ਲੋਕਾਂ ਦਾ ਧੰਨਵਾਦ ਕਰ ਰਿਹਾ ਕਿ ਐਡੀ ਹਨੇਰੀ ਦੇ ਵਿੱਚ, ਐਡੇ ਤੂਫਾਨ ਦੇ ਵਿੱਚ, ਐਡੇ ਤੂਫਾਨ ਦੇ ਵਿੱਚ ਅੱਜ ਲੋਕ ਨਰਿੰਨੇ ਕਰਨ ਜਾ ਰਹੇ ਆ। ਐਡਾ ਤੂਫਾਨ ਜਿੱਥੇ ਗੁੰਡੇ, ਬਦਮਾਸ਼, ਅੱਜ ਕੁਰਖੇ ਜਿਹੜੇ ਲੋਕ ਅੱਜ ਕੋਈ ਬਠਿੰਡੇ, ਕੋਈ ਮੋਗੇ, ਕੋਈ ਲੁਧਿਆਣਾ, ਕੋਈ ਬਟਾਲੇ ਤੋਂ ਅੱਜ ਬਦਮਾਸ਼ਾਂ ਸਮੇਤ ਜਲੰਧਰ ਵੈਸਟ ਨੂੰ ਘੇਰਿਆ ਪਿਆ, ਤਾਂ ਵੀ ਮੇਰੇ ਲੋਕ ਨਹੀਂ ਘਬਰਾ ਰਹੇ। ਪਰ ਮੈਂ ਇਹੀ ਗੱਲ ਬੇਨਤੀ ਕਰਾਂਗਾ ਮੁੱਖ ਮੰਤਰੀ ਸਾਹਿਬ ਨੂੰ ਕਿ ਤੁਹਾਡੀ ਹਾਰ ਨਿਸ਼ਚਿਤ ਦਿਖ ਰਹੀ ਹੈ, ਪਰ ਮੇਰੇ ਲੋਕ ਬਕਾਊ ਨਹੀਂ ਹੈ। ਮੇਰੇ ਲੋਕ ਦੋ ਸੌ ਰੁਪਏ ਦੇ ਰਾਸ਼ਨ ਦੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸੂਟ ਤੇ ਵਿਕਣ ਵਾਲੇ ਨਹੀਂ ਹੈ। ਮੇਰੇ ਲੋਕ ਇੱਕ ਸ਼ਰਾਬ ਦੀ ਬੋਤਲ ਦੇ ਵਿਕਣ ਵਾਲੇ ਨਹੀਂ ਹੈ। ਜਲੰਧਰ ਵੈਸਟ ਦੇ ਲੋਕਾਂ ਦਾ ਬਹੁਤ ਜਿਹੜੀ ਵੈਲਿਊ ਹੈ, ਉਹ ਕਰੋੜਾਂ ਅਰਬਾਂ ਰੁਪਏ ਹੈ। ਅੱਜ ਬੜਾ ਮਨ ਦੁਖੀ ਹੈ ਕਿ ਜਿਸ ਟਾਈਮ ਕੱਲ ਰਾਤ ਦਾ ਮੈਂ ਤੁਹਾਡੇ ਸਾਹਮਣੇ ਹੈ, ਤੁਸੀਂ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ, ਸਾਰੇ ਸਾਰੇ ਚੈਨਲਾਂ ਨੇ ਸਪੋਰਟ ਕੀਤੀ ਹੈ। ਕੱਲ ਕਿੰਨੇ ਬੰਦੇ ਫੜਾਏ ਆ, ਕਿੰਨਾ ਰਾਸ਼ਨ ਫੜਾਇਆ, ਸਾਰਿਆਂ ਨੂੰ ਪੁਲਿਸ ਨੇ ਛੱਡ ਦਿੱਤਾ, ਸਾਰਿਆਂ ਨੂੰ ਸਰਕਾਰ ਮਦਦ ਕਰ ਰਹੀ ਹੈ। ਪੰਜ ਹਜ਼ਾਰ ਪੈਕਟ ਕੱਲ ਰਾਸ਼ਨ ਦਾ ਫੜਿਆ, ਪੱਚੀ ਸੌ ਕੱਲ ਸੂਟ ਫੜਿਆ, ਪਰ ਅੱਜ ਉਹਨਾਂ ਦੇ ਜਿਹੜੇ ਲੋਕ ਹੈ ਉਹ ਕਿਸ ਮੂੰਹ ਨਾਲ ਵੋਟ ਮੰਗ ਰਹੇ ਆ? ਸ਼ਰਮ ਚਾਹੀਦੀ ਹੈ। ਮੈਂ ਇਹੀ ਕਵਾਂਗਾ ਕਿ ਮੇਰੇ ਕੋਲ ਪੈਸੇ ਵੀ ਨਹੀਂ ਹੈ, ਮੇਰੇ ਕੋਲ ਸ਼ਰਾਬ ਵੀ ਨਹੀਂ ਸੀ, ਮੇਰੇ ਕੋਲ ਸੂਟ ਵੀ ਨਹੀਂ ਸੀ, ਮੇਰੇ ਕੋਲ ਮੇਰੇ ਪਰਿਵਾਰ ਦੇ ਲੋਕ ਜਲੰਧਰ ਵੈਸਟ ਤੇ ਉਹ ਹੈ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਖੜਾ। ਸ਼ਾਇਦ ਮੈਂ ਵੀ ਆਪਣੇ ਆਪ 'ਚ ਡਾਵਾਂਡੋਲ 'ਚ ਕਿਤੇ ਬੈਕਫੁੱਟ ਤੇ ਚਲਾ ਜਾਂਦਾ, ਕਿਉਂਕਿ ਮੈਨੂੰ ਡਰ ਬਹੁਤ। ਅੱਜ ਮੈਨੂੰ ਧਮਕੀਆਂ ਆ ਰਹੀਆਂ, ਲੋਕ ਮਾਰਨ ਦੀ ਧਮਕੀਆਂ ਦੇ ਰਹੇ ਆ, ਮੇਰੇ ਫੋਨਾਂ ਤੇ ਫੋਨ ਕਰ ਰਹੇ ਆ। ਮੇਰਾ ਫੋਨ ਦਈਓ ਫੋਨ। ਇਹ ਦੇਖੋ ਕਿੱਦਾਂ ਦੇ ਹਾਲਾਤ ਬਣੇ ਆ। ਇਹ ਇਹ ਜਿਹੜਾ ਫੈਸਲਾ ਹੈ, ਇਹ ਜਨਤਾ ਕਰੇਗੀ। ਮੈਨੂੰ ਪੰਦਰਾਂ ਮਿੰਟ ਪਹਿਲੇ ਫੋਨ ਆ ਰਿਹਾ ਕਿਸੇ ਦਾ ਕਿ ਤੈਨੂੰ ਤੇਰਾ ਤੋਂ ਚੱਕ ਕੇ ਲੈ ਜਾਵਾਂਗੇ, ਚੱਕ ਕੇ। ਆਡੀਓ ਵੀ ਹੈ ਮੇਰੇ ਕੋਲ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੈ ਜਾ। ਨਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕ ਮੈਨੂੰ ਧਮਕੀਆਂ ਦੇ ਰਹੇ ਆ। ਪੰਦਰਾਂ ਮਿੰਟ ਪਹਿਲੇ ਫੋਨ ਆਇਆ, ਪਤਾ ਨਹੀਂ ਕੌਣ ਹੈ, ਕਹਿੰਦਾ ਤੈਨੂੰ ਜ਼ਮੀਨ 'ਚ ਬਿਠਾਵਾਂਗੇ, ਤੈਨੂੰ ਗਾਲਾਂ ਕੱਢ ਰਿਹਾ। ਮੈਂ ਕਿਸ ਮੋੜ ਤੇ ਜੀਵਾਂ? ਅੱਜ ਮੇਰਾ ਪਰਿਵਾਰ ਖਤਰੇ ਦੇ ਵਿੱਚ ਹੈ। ਇਹ ਜਿਹੜੀ ਕਾਲ ਹੈ ਮੈਨੂੰ ਗਿਆਰਾਂ ਵੱਜ ਕੇ ਪੰਜ ਮਿੰਟ ਤੇ ਆਈ ਹੈ।
ਤੁਹਾਨੂੰ ਥੋੜੇ ਦਿਨ ਪਹਿਲਾਂ ਵੀ ਕਾਲ ਰਿਕਾਰਡਿੰਗ ਦੀ ਤੁਸੀਂ ਚਰਚਾ ਕੀਤੀ ਸੀ, ਉਹਦੇ ਨਾਲ
ਸਤਾਨਵੇਂ ਅੱਠ ਸੌ ਪੰਦਰਾਂ ਚੌਦਾਂ ਸੱਤ ਸੌ ਬੱਤੀ, ਇਸ ਸਤਾਨਵੇਂ ਅੱਠ ਇੱਕ ਪੰਜ ਚੌਦਾਂ ਸੱਤ ਸੌ ਬੱਤੀ।
ਸ਼ੀਤਲ, ਫੋਨ ਕਿਦੋਂ ਆਇਆ? ਫੋਨ
ਇਹ ਅੱਠ ਵੱਜ ਕੇ ਪੰਜ ਗਿਆਰਾਂ ਵੱਜ ਕੇ ਪੰਜ ਮਿੰਟ ਤੇ, ਹੁਣ ਪੰਦਰਾਂ ਮਿੰਟ ਪਹਿਲੇ।
ਥੋੜੇ ਦਿਨ ਪਹਿਲਾਂ ਜਿਹੜੀ ਕਾਲ ਰਿਕਾਰਡਿੰਗ ਦੀ ਚਰਚਾ ਹੋਈ ਸੀ, ਉਹਨਾਂ ਰਿਲੇਟਡ ਤਾਂ ਨਹੀਂ ਲੱਗਦੀ?
ਅੱਜ ਲੋਕਾਂ ਨੂੰ ਅੱਜ ਲੋਕਾਂ ਨੂੰ ਰਿਕਾਰਡਿੰਗ ਲੈਣੀ ਹੈ। ਅੱਜ ਲੋਕਤੰਤਰ ਦਾ ਮਤਦਾਨ ਦਾ ਦਿਨ ਹੈ।
ਸ਼ੀਤਲ ਸ਼ੀਤਲ ਇਲੈਕਸ਼ਨ ਕਮਿਸ਼ਨ, ਜ਼ਿਲ੍ਹਾ ਪ੍ਰਸ਼ਾਸਨ ਕਿੱਥੇ?
ਸਾਰੇ ਸੁੱਤੇ ਪਏ ਆ, ਸਾਰੇ ਅੱਜ ਸਰਕਾਰ ਦੀ ਕਠਪੁਤਲੀ ਬਣੇ ਆ। ਮੈਂ ਤੁਹਾਡੇ ਕੋਲ ਇਹੀ ਬੇਨਤੀ ਕਰਦਾ ਕਿ ਮੈਨੂੰ ਬਚਾ ਲਓ, ਸ਼ਾਇਦ ਮੇਰਾ ਪਰਿਵਾਰ ਮੇਰਾ ਮੇਰਾ ਪਰਿਵਾਰ ਮੇਰੇ ਹਾਲਾਤ ਬੜੇ ਬੁਰੇ ਆ, ਮੇਰਾ ਪਰਿਵਾਰ ਸੇਫ ਨਹੀਂ ਲੱਗਦਾ ਮੈਨੂੰ।
ਹੁਣੀ ਵੀਡੀਓ ਚੱਲ ਰਹੀ ਸੀਗੀ ਕਿ ਬੰਦੇ ਤੁਸੀਂ ਫੜੇ ਆਮ ਆਦਮੀ ਪਾਰਟੀ ਦੇ, ਪਤਾ ਲੱਗਾ ਕੌਣ ਆ ਉਹ?
ਮੇਰੇ ਕੋਲ ਸਿਰਫ ਤੇ ਸਿਰਫ ਮੇਰੇ ਲੋਕ ਹੈ, ਤੁਸੀਂ ਲੋਕ ਹੋ, ਬਾਕੀ ਮੇਰੇ ਹਾਲਾਤ ਬਹੁਤ ਬੁਰੇ ਆ। ਮੈਨੂੰ ਲੱਗਦਾ ਇਹ ਲੋਕ ਮੇਰਾ ਸ਼ਾਮ ਤੱਕ ਕਤਲ ਕਰ ਦੇਣਗੇ। ਜਿੱਦਾਂ ਧਮਕੀਆਂ ਆ ਰਹੀਆਂ, ਇਹ ਲੋਕ ਮੇਰਾ ਸ਼ਾਮ ਤੱਕ ਮਰਡਰ ਕਰ ਦੇਣਗੇ। ਇਹ ਤੁਹਾਡੇ ਸਾਹਮਣੇ ਹੈ ਕਿ ਕੌਣ, ਕਿੱਥੇ ਗਈ ਪੁਲਿਸ, ਕਿੱਥੇ ਗਏ ਲੋਕ? ਮੈਨੂੰ ਪੰਦਰਾਂ ਮਿੰਟ ਪਹਿਲੇ ਕੈਂਡੀਡੇਟ ਨੂੰ ਫੋਨ ਆ ਰਿਹਾ, ਕੈਂਡੀਡੇਟ ਨੂੰ ਧਮਕੀਆਂ ਦੇ ਰਹੇ ਆ ਕਿ ਗੋਲੀਆਂ ਮਾਰ ਦਿਆਂਗੇ। ਕਿੱਥੇ ਕਿੱਥੇ ਸਰਕਾਰ? ਕੋਈ ਸੁਣਦਾ ਪਿਆ? ਕੱਲ ਰਾਤ ਦੇ ਬੰਦੇ ਫੜਾਏ ਕਿੱਥੇ ਹੋ? ਪੰਜ ਹਜ਼ਾਰ ਪੈਕਟ ਫੜਾਏ ਕਿੱਥੇ ਆ? ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਦਾ ਕਿ ਸੱਚ ਔਰ ਝੂਠ ਦੀ ਲੜਾਈ ਤੁਸੀਂ ਲੜਨੀ ਹੈ, ਮੈਂ ਤੁਹਾਡੇ ਕਰਕੇ ਖੜਾ। ਮੇਰੇ ਕੋਲ ਸਿਰਫ ਤੇ ਸਿਰਫ ਮੇਰਾ ਵੈਸਟ ਦਾ ਮੇਰਾ ਪਰਿਵਾਰ ਹੈ।
ਸ਼ੀਤਲ, ਇਹ ਗੱਲ ਸਮਝਦੇ ਹੋ ਕਿ ਸ਼ੀਤਲ ਵਰਸਸ ਸਰਕਾਰ ਇਸ ਵੇਲੇ ਹੋਇਆ?
ਮੇਰਾ ਬਿਲਕੁਲ ਕਲੀਅਰ ਹੈ, ਕਲੀਅਰ ਹੈ, ਕਲੀਅਰ। ਅੱਜ ਹਾਲਾਤ ਬਹੁਤ ਬੁਰੇ ਹੋ ਚੁੱਕੇ ਆ। ਅੱਜ ਹਾਲਾਤ, ਮੈਂ ਜ਼ਿੰਦਗੀ 'ਚ ਇੰਨੀ ਗੰਦੀ ਰਾਜਨੀਤੀ ਕਦੀ ਨਹੀਂ ਦੇਖੀ ਸੀ, ਇੰਨੀ ਗੰਦੀ ਰਾਜਨੀਤੀ। ਲੋਕਤੰਤਰ ਦੇ ਵਿੱਚ ਲੋਕਾਂ ਨੂੰ ਵੋਟ ਦੇਣ ਦੀ ਮੈਂ ਅੱਜ ਅਪੀਲ ਕਰਨੀ ਚਾਹੀਦੀ ਸੀ। ਅੱਜ ਗੁੰਡੇ ਲੈ ਕੇ, ਬਦਮਾਸ਼ ਲੈ ਕੇ ਲੋਕਾਂ ਨੂੰ ਡਰਾਉਣਾ ਨਹੀਂ ਚਾਹੀਦਾ ਸੀ। ਅੱਜ ਜੇ ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਕੈਂਡੀਡੇਟ ਸੇਫ ਨਹੀਂ ਹੈ, ਇੱਕ ਐਕਸ ਐਮਐਲਏ ਆ ਮੈਂ, ਮੇਰੀ ਵੀ ਕੋਈ ਵੈਲਿਊ ਹੈ, ਮੈਂ ਵੀ ਆਪਣੇ ਲੋਕਾਂ ਨੂੰ ਜਵਾਬਦੇਹੀ ਹੈ। ਪੌਣੇ ਦੋ ਲੱਖ ਵੋਟਰ ਹੈ, ਸਾਢੇ ਪੰਜ ਲੱਖ ਲੋਕ ਹੈ। ਅੱਜ ਇਹ ਲੋਕ ਮੈਨੂੰ ਫੋਨ ਕਰਕੇ ਧਮਕੀਆਂ ਦੇ ਰਹੇ ਆ ਕਿ ਮੈਂ ਬੈਕਫੁੱਟ ਤੇ ਚਲਾ ਜਾਵਾਂ। ਮੇਰੀ ਲਾਸ਼ ਜਾਏਗੀ ਪਰ ਮੈਂ ਬੈਕਫੁੱਟ ਤੇ ਨਹੀਂ ਜਾਊਂਗਾ। ਮੈਂ ਆਪਣੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹ ਰਿਹਾ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਇਹ ਇਨਸਾਫ ਦੀ ਲੜਾਈ ਹੈ। ਜਿੰਨੂੰ ਮਰਜ਼ੀ ਵੋਟ ਦਿਓ, ਪਰ ਵੋਟ ਪੰਜ ਨੂੰ ਜਾਈਓ। ਇਹ ਲੋਕਾਂ ਕੋਲੋਂ ਡਰਿਓ ਨਾ। ਇਹਨਾਂ ਦੇ ਜਿਹੜੇ ਸੂਟ, ਰਾਸ਼ਨ, ਸ਼ਰਾਬ ਦੀ ਬੋਤਲ ਮੇਰੇ ਜਲੰਧਰ ਵੈਸਟ ਨੂੰ ਨਹੀਂ ਖਰੀਦ ਸਕਦੀ।